ਸਾਨੂੰ ਆਜ਼ਾਦੀ ਮਿਲੀ ਨਹੀਂ ਜੀ। ਆਜ਼ਾਦੀ ਤੇ ਗੋਰਿਆਂ ਤੋਂ ਖੋਹ ਕੇ ਕਾਲਿਆਂ ਕੋਲੇ ਆ। ਅਸੀਂ ਤਾਂ ਉਦੋਂ ਤੋਂ ਗੁਲਾਮ ਚੱਲਦੇ ਆ ਰਹੇ ਹਾਂ। ਕੰਮ ਕਿੱਡਾ ਕੁ ਆ, ਇੱਕ ਸਸਰਾਲੀ ਬੰਨ੍ਹ ਕਿਲੋਮੀਟਰ ਦਾ ਟੁੱਟਿਆ, ਜਿਹਨੂੰ ਬਣਾਉਣ ਲਈ ਇੱਥੇ ਆਏ ਆ। ਸਾਨੂੰ ਕਾਲ ਦੇਣੀ ਪਈ ਮਜਬੂਰੀ ਨੂੰ, ਜਦੋਂ ਸਰਕਾਰ ਨੇ ਕੰਮ ਨਹੀਂ ਕੀਤਾ। ਅੱਜ ਮੁੱਖ ਮੰਤਰੀ ਦੇ ਹੋਲਡਿੰਗ ਬੋਰਡ ਆ, 100-200 ਕਰੋੜ ਤੋਂ ਉੱਪਰ ਜਾ ਰਹੀ ਉਹਨਾਂ ਦੇ, ਜਿਹੜੇ ਉਹਨਾਂ ਦੇ ਪੈਸੇ ਲੱਗੇ ਆ, ਤੇ ਇੱਕ ਸਾਡੇ 20 ਕਰੋੜ ਰੁਪਈਆ ਸਸਰਾਲੀ ਬੰਨ੍ਹ ਦਾ ਲੱਗਣਾ, ਉਹ ਨਹੀਂ ਇਹ ਲਾ ਸਕਦੇ। ਜੇ ਪਾਣੀ ਵੱਧ ਆ ਗਿਆ, ਸਾਡੇ ਘਰ ਬਰਬਾਦ ਹੋਣਗੇ, ਸਾਡਾ ਮਾਲ ਡੰਗਰ ਰੁੜੂਗਾ, ਸਾਡਾ ਬਹੁਤ ਵੱਡਾ ਨੁਕਸਾਨ ਹੋਊਗਾ। ਉਹਦੇ ਵੱਲ ਧਿਆਨ ਨਹੀਂ ਹੈਗਾ। ਹੋਲਡਿੰਗ ਬੋਰਡ ਤੇ ਇਹਨਾਂ ਦਾ ਬੱਸ ਚੱਲੇ ਕਿ ਬੰਦੇ ਦੇ ਕਿੱਥੇ ਕਿੱਥੇ ਲਾ ਦੇਣ, ਇਹ ਉੱਥੇ ਵੀ ਲਾ ਦੇਣ। ਮੰਤਰੀ ਸਾਹਿਬ ਗੁੰਮਰਾਹ ਨਹੀਂ ਕਰ ਰਹੇ। ਜੋ ਤੁਸੀਂ ਬਾੜ੍ਹ ਆਈ ਤੇ ਖੜ ਕੇ ਉੱਥੇ ਡਰਾਮਾ ਕੀਤਾ, ਤੁਸੀਂ ਪਜਾਮੇ ਟੰਗ ਟੰਗ ਕੇ, ਸਿਰਾਂ ਤੇ ਬੋਰੇ ਰੱਖ ਰੱਖ ਡਰਾਮਾ ਕੀਤਾ, ਉਹ ਲੋਕਾਂ ਨੂੰ ਕਦੀ ਨਹੀਂ ਭੁੱਲਣਾ ਹੈਗਾ। ਜਦੋਂ ਜ਼ਮੀਨ ਰੁੜ੍ਹਨੀ ਸ਼ੁਰੂ ਹੋਈ ਆ, ਇਹ ਐਂ ਤਮਾਸ਼ਾ ਦੇਖਦੇ ਰਹੇ। ਜਦੋਂ ਜ਼ਮੀਨ ਰੁੜ੍ਹਦੀ ਗਈ, ਲੋਕ ਰੋਂਦੇ ਰਹੇ, ਪਰ ਇਹਨਾਂ ਨੂੰ, ਇਹ ਤੇ ਆਪਣਾ ਨਜ਼ਾਰੇ ਲੈ ਰਹੇ ਨੇ। ਇਹਨਾਂ ਤੇ ਜੇ ਬਾੜ੍ਹ ਦੇ ਨਾਂ ਤੇ ਵੀ ਲੱਖਾਂ ਕਰੋੜਾਂ ਦੇ ਫੰਡ ਇਕੱਠੇ ਕਰ ਲਏ।
ਆਪਣੇ ਵਿਧਾਇਕ ਸਾਹਿਬ ਤਾਂ ਖੁਦ ਮੁੱਖ ਮੰਤਰੀ ਫੰਡ ਦੇ ਵਿੱਚ 2 ਕਰੋੜ ਰੁਪਏ ਦੇ ਕੇ ਆਏ ਨੇ।
ਵਿਧਾਇਕ ਸਾਹਿਬ ਨੂੰ ਕੀ ਆ, ਇਧਰੋਂ ਲੁੱਟਿਆ, ਉਧਰ ਦੇ ਦਿੱਤਾ। ਉਹ ਕਿਹੜਾ ਜੇਬ ਚੋਂ ਦੇ ਕੇ ਆਇਆ, ਜਾਂ ਤੇ ਆਪਣਾ ਅੱਧਾ ਕਿੱਲਾ ਵੇਚ ਕੇ ਦੇ ਕੇ ਆਉਂਦਾ, ਫੇਰ ਫੰਡ ਹੁੰਦਾ। ਜੰਗਲ ਦੇ ਵਿੱਚੋਂ ਟਿੱਪਰ ਲੰਘਦੇ ਆ, ਉੱਥੇ ਜਿਹੜੀ ਪਰਚੀ ਲੱਗਦੀ ਆ, ਉਹ ਵੀ ਵਿਧਾਇਕ ਸਾਹਿਬ ਦੀ ਆ, ਤੇ ਜਿਹੜੇ ਟਿੱਪਰ ਚੱਲਦੇ ਉਹ ਵੀ ਵਿਧਾਇਕ ਸਾਹਿਬ ਦੇ ਆ। ਤੁਹਾਡੇ ਮਾਧਿਅਮ ਵਿੱਚ ਇੱਕ ਵਿਧਾਇਕ ਸਾਹਿਬ ਦਾ ਹੋਰ ਕਾਰਨਾਮਾ ਦੱਸਦਾ।
ਜੀ, ਜੀ।
ਅੱਜ ਜਿੰਨੇ ਪੀਏ, ਕਿਉਂ ਪੀਏ ਇਹਦੇ ਲਈ ਦੁਕਾਨਾਂ ਖੋਲ੍ਹ ਕੇ ਬੈਠੇ ਆ। ਅੱਜ ਕਿਸੇ ਸਰਪੰਚ ਦੇ ਅਕਾਊਂਟ 'ਚ ਜਦੋਂ ਫੰਡ ਪੈਂਦਾ ਤਾਂ ਉਹ ਨਾਲ ਹੀ ਆ ਜਾਂਦੇ ਆ, ਇੱਕ ਬਿੱਲ ਕੱਟਦੇ ਆ, ਪੈਸੇ ਨਾਲ ਟਰਾਂਸਫਰ। ਤੀਰਥ ਤੀਰਥ ਆ ਕੋਈ ਜਿਹਦਾ ਨਾਂ ਆ ਰਿਹਾ, ਔਰ ਉਹ ਸਾਰੇ 100-200 ਕਰੋੜ ਰੁਪਈਆ ਪੰਚਾਇਤਾਂ ਦਾ ਕਢਾ ਕੇ ਖਾਈ ਫਿਰਦਾ ਆ। ਇੱਕ ਰਿਸ਼ਪਾਲ ਪੀਏ ਆ, ਉਹ ਬੜਾ ਹਰਮਨ ਪਿਆਰਾ ਪੀਏ ਸਾਡੇ ਏਰੀਏ ਦਾ। ਜਿਹੜੀਆਂ ਪੰਚਾਇਤਾਂ ਨੇ ਉਹਨਾਂ ਨੂੰ ਉਹ ਮਿਸਤਰੀ ਪ੍ਰੋਵਾਈਡ ਕਰਦਾ। ਉਹ ਸਰਪੰਚਾਂ ਨੂੰ ਕਹਿੰਦਾ ਤੁਸੀਂ ਕੰਮ ਨਹੀਂ ਕਰਨ ਜੋਗੇ, ਅਸੀਂ ਕੰਮ ਕਰਕੇ ਜਾਵਾਂਗੇ। ਉਹ ਹਰ ਚੀਜ਼ ਦੇ ਵਿੱਚ ਉਹਦਾ ਕਮਿਸ਼ਨ ਆ। ਮੰਤਰੀ ਸਾਹਿਬ, ਜਿੱਥੇ ਆਏਗਾ ਤੈਨੂੰ ਹੁਣ ਝੰਡੇ ਲੈ ਕੇ ਟੱਕਰਾਂਗੇ ਅਸੀਂ, ਤੈਨੂੰ ਐ ਨਹੀਂ ਜਾਣ ਦਿੰਦੇ। ਮਤ ਸੋਚੀਂ ਵੀ ਤੂੰ ਸਾਹਨੇਵਾਲ ਚੋਂ ਜਿੱਤ ਕੇ ਚੱਲ ਜਾਏਗਾ।
ਅਕਾਲ, ਤੁਸੀਂ ਜੁੜੇ ਸੋਨੂ ਮੰਗਲੀ ਚੈਨਲ ਦੇ ਨਾਲ। ਆਪਾਂ ਖੜੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਟੋਲ ਪਲਾਜ਼ੇ ਤੇ, ਯਾਨੀ ਕਿ ਲਾਡੋਵਾਲ ਟੋਲ ਪਲਾਜ਼ੇ ਤੇ। ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ। ਸਭ ਤੋਂ ਪਹਿਲਾਂ ਕਰਦੇ ਉਹਨਾਂ ਦਾ ਸਵਾਗਤ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਪ੍ਰਧਾਨ ਜੀ, ਜਿੱਥੇ ਸਾਰਾ ਦੇਸ਼ ਅੱਜ ਗਣਤੰਤਰ ਦਾ ਦਿਵਸ ਮਨਾ ਰਿਹਾ, ਗਣਤੰਤਰ ਯਾਨੀ ਕਿ ਆਮ ਲੋਕਾਂ ਦਾ ਦਿਨ, ਆਮ ਲੋਕਾਂ ਨੂੰ ਆਜ਼ਾਦੀ ਦੇਣ ਦਾ ਦਿਨ, ਤੇ ਆਮ ਲੋਕ ਸੜਕਾਂ ਤੇ ਉਤਰਨ ਲਈ ਮਜਬੂਰ ਹੈ ਜੀ, ਕੀ ਗੱਲ ਬਣੀ?
ਸਾਨੂੰ ਆਜ਼ਾਦੀ ਮਿਲੀ ਨਹੀਂ ਜੀ। ਆਜ਼ਾਦੀ ਤੇ ਗੋਰਿਆਂ ਤੋਂ ਖੋਹ ਕੇ ਕਾਲਿਆਂ ਕੋਲੇ ਆ। ਅਸੀਂ ਤਾਂ ਉਦੋਂ ਤੋਂ ਗੁਲਾਮ ਚੱਲਦੇ ਆ ਰਹੇ ਹਾਂ। ਦੱਸੋ, ਪੰਜਾਬ ਤੇ ਆਜ਼ਾਦੀ ਤੋਂ ਬਾਅਦ ਤੇ ਕਿੰਨੇ ਹਮਲੇ ਆ?
84 ਆਈ ਆ, ਆਹ ਇਸ ਤੋਂ ਬਾਅਦ ਚ ਆਹ ਜੋ ਆਪਾਂ ਖੇਤਾਂ ਦੀ ਲੜਾਈ ਲੜਦੇ ਆ ਰਹੇ ਆ, ਸਾਨੂੰ ਆਜ਼ਾਦੀ ਕਿੱਥੇ ਮਿਲੀ ਆ? ਇਸ ਕਰਕੇ ਅਸੀਂ ਅੱਜ ਵੀ ਆਜ਼ਾਦੀ ਦਾ ਦਿਨ ਆ, ਪਰ ਅਸੀਂ ਸੜਕਾਂ ਦੇ ਉੱਤੇ ਆ। ਕੰਮ ਕਿੱਡਾ ਕਾ, ਇੱਕ ਸਸਰਾਲੀ ਬੰਨ੍ਹ ਆ ਕਿਲੋਮੀਟਰ ਦਾ ਟੁੱਟਿਆ, ਜਿਹਨੂੰ ਬਣਾਉਣ ਲਈ ਇੱਥੇ ਆਏ ਆ। ਦੋ ਜਥੇਬੰਦੀਆਂ ਨੇ, BKU Doaba ਤੇ BKMU ਵੱਲੋਂ। ਸਾਨੂੰ ਕਾਲ ਦੇਣੀ ਪਈ ਮਜਬੂਰੀ ਨੂੰ, ਜਦੋਂ ਸਰਕਾਰ ਨੇ ਕੰਮ ਨਹੀਂ ਕੀਤਾ। ਅੱਜ ਮੁੱਖ ਮੰਤਰੀ ਦੇ ਹੋਲਡਿੰਗ ਬੋਰਡ ਆ, 100-200 ਕਰੋੜ ਤੋਂ ਉੱਪਰ ਜਾ ਰਹੀ ਉਹਨਾਂ ਦੇ ਜਿਹੜੇ ਉਹਨਾਂ ਦੇ ਪੈਸੇ ਲੱਗੇ ਆ, ਤੇ ਇੱਕ ਸਾਡੇ 20 ਕਰੋੜ ਰੁਪਈਆ ਸਸਰਾਲੀ ਬੰਨ੍ਹ ਦਾ ਲੱਗਣਾ, ਉਹ ਨਹੀਂ ਇਹ ਲਾ ਸਕਦੇ।
ਜਿਹੜੀ ਸਰਕਾਰ ਦਾ ਮਸ਼ਹੂਰੀਆਂ ਦਾ ਬਜਟ 129 ਕਰੋੜ ਰੁਪਈਆ ਸਾਲਾਨਾ ਹੈ, ਉਹ 20 ਕਰੋੜ ਨਹੀਂ ਕਰ ਸਕੀ।
ਉਹ 20 ਕਰੋੜ ਇਸ ਬੰਨ੍ਹ ਲਈ ਨਹੀਂ ਕਰ ਸਕਦੀ, ਜਿੱਥੇ ਲੋਕਾਂ ਦੀ ਜ਼ਮੀਨ ਜਾ ਰਹੀ ਆ। ਜੇ ਪਾਣੀ ਵੱਧ ਆ ਗਿਆ, ਸਾਡੇ ਘਰ ਬਰਬਾਦ ਹੋਣਗੇ, ਸਾਡਾ ਮਾਲ ਡੰਗਰ ਰੁੜੂਗਾ, ਸਾਡਾ ਬਹੁਤ ਵੱਡਾ ਨੁਕਸਾਨ ਹੋਊਗਾ, ਉਹਦੇ ਵੱਲ ਧਿਆਨ ਨਹੀਂ ਹੈਗਾ। ਹੋਲਡਿੰਗ ਬੋਰਡ ਤੇ ਇਹਨਾਂ ਦਾ ਬੱਸ ਚੱਲੇ ਕਿ ਬੰਦੇ ਦੇ ਕਿੱਥੇ ਕਿੱਥੇ ਲਾ ਦੇਣ, ਇਹ ਉੱਥੇ ਵੀ ਲਾ ਦੇਣ।
ਹੁਣ ਤੱਕ ਤੁਹਾਡੀ ਕਿਹਦੇ ਕਿਹਦੇ ਨਾਲ ਮੀਟਿੰਗ ਹੋ ਚੁੱਕੀ ਹੈ ਤੇ ਉੱਥੋਂ ਤੁਹਾਨੂੰ ਕੀ ਕੀ ਆਸ਼ਵਾਸਨ ਮਿਲਿਆ?
ਮੀਟਿੰਗ ਸਾਡੀ ਹੁਣ ਤੱਕ ਸਾਰੇ ਅਫਸਰਾਂ ਨਾਲ ਹੋ ਚੁੱਕੀ ਆ ਤੇ ਕੱਲ ਸਾਡੇ ਮਾਨਯੋਗ ਮੰਤਰੀ ਸਾਹਿਬ ਦਾ ਬਿਆਨ ਸੀਗਾ ਵੀ ਕੁਝ ਲੋਕ ਗੁੰਮਰਾਹ ਕਰ ਰਹੇ ਨੇ। ਮੰਤਰੀ ਸਾਹਿਬ ਗੁੰਮਰਾਹ ਨਹੀਂ ਕਰ ਰਹੇ। ਜੋ ਤੁਸੀਂ ਬਾੜ੍ਹ ਆਈ ਤੇ ਖੜ ਕੇ ਉੱਥੇ ਡਰਾਮਾ ਕੀਤਾ, ਤੁਸੀਂ ਪਜਾਮੇ ਟੰਗ ਟੰਗ ਕੇ ਸਿਰਾਂ ਤੇ ਬੋਰੇ ਰੱਖ ਰੱਖ ਡਰਾਮਾ ਕੀਤਾ, ਉਹ ਲੋਕਾਂ ਨੂੰ ਕਦੀ ਨਹੀਂ ਭੁੱਲਣਾ ਹੈਗਾ। ਮੈਂ ਉਦੋਂ ਵੀ ਉੱਥੇ ਲੋਕਾਂ ਨੂੰ ਕਹਿੰਦਾ ਰਿਹਾ ਵੀ ਇਹਨਾਂ ਨੂੰ ਸਨਮਾਨ ਸਨਮੂਨ ਨਾ ਕਰੋ, ਇਹ ਕੁਝ ਨਹੀਂ ਕਰ ਰਹੇ, ਡਰਾਮਾ ਕਰ ਰਹੇ ਆ। 10 ਕਿਲੋਮੀਟਰ ਬੰਨ੍ਹ ਦੇ ਅੰਦਰ ਸੀ ਜਦੋਂ ਜ਼ਮੀਨ ਰੁੜਨੀ ਸ਼ੁਰੂ ਹੋਈ ਆ, ਇਹ ਐਂ ਤਮਾਸ਼ਾ ਦੇਖਦੇ ਰਹੇ। ਜਦੋਂ ਜ਼ਮੀਨ ਰੁੜਦੀ ਗਈ, ਲੋਕ ਰੋਂਦੇ ਰਹੇ ਜ਼ਮੀਨ ਵੱਲ ਦੇਖ ਦੇਖ। ਲੋਕਾਂ ਦੇ ਪਾਪੂਲਰ 2-2 ਸਾਲ ਦੇ ਰੁੜ ਗਏ, ਝੋਨਾ ਰੁੜ ਗਿਆ। ਅੱਜ ਉਹ ਜ਼ਮੀਨਾਂ ਦੇ ਵਿੱਚ 20-20 ਫੁੱਟ ਦੇ ਖੱਡੇ ਨੇ, ਉਹ ਲੋਕ ਅੱਜ ਵੀ ਰੋ ਰਹੇ ਨੇ। ਪਰ ਇਹਨਾਂ ਨੂੰ ਇਹ ਤੇ ਆਪਣਾ ਨਜ਼ਾਰੇ ਲੈ ਰਹੇ ਨੇ। ਇਹਨਾਂ ਤੇ ਜੇ ਬਾੜ੍ਹ ਦੇ ਨਾਂ ਤੇ ਵੀ ਲੱਖਾਂ ਕਰੋੜਾਂ ਦੇ ਫੰਡ ਇਕੱਠੇ ਕਰ ਲਏ, ਹੋਰ ਕੁਝ ਨਹੀਂ।
ਆਪਣੇ ਵਿਧਾਇਕ ਸਾਹਿਬ ਤਾਂ ਖੁਦ ਮੁੱਖ ਮੰਤਰੀ ਫੰਡ ਦੇ ਵਿੱਚ 2 ਕਰੋੜ ਰੁਪਏ ਦੇ ਕੇ ਆਏ ਨੇ।
ਵਿਧਾਇਕ ਸਾਹਿਬ ਨੂੰ ਕੀ ਆ, ਇਧਰੋਂ ਲੁੱਟਿਆ, ਉਧਰ ਦੇ ਦਿੱਤਾ। ਉਹ ਕਿਹੜਾ ਜੇਬ ਚੋਂ ਦੇ ਕੇ ਆਇਆ, ਜਾਂ ਤੇ ਆਪਣਾ ਅੱਧਾ ਕਿੱਲਾ ਵੇਚ ਕੇ ਦੇ ਕੇ ਆਉਂਦਾ, ਫੇਰ ਫੰਡ ਹੁੰਦਾ। ਆ ਇੱਥੇ ਜੰਗਲ ਦੇ ਵਿੱਚੋਂ ਟਿੱਪਰ ਲੰਘਦੇ ਆ, ਉੱਥੇ ਜਿਹੜੀ ਪਰਚੀ ਲੱਗਦੀ ਆ, ਉਹ ਵੀ ਵਿਧਾਇਕ ਸਾਹਿਬ ਦੀ ਆ, ਤੇ ਜਿਹੜੇ ਟਿੱਪਰ ਚੱਲਦੇ ਉਹ ਵੀ ਵਿਧਾਇਕ ਸਾਹਿਬ ਦੇ ਆ। ਕਿਹੜੀ ਖੱਡ ਆ ਜਿਹੜੀ ਮਨਜ਼ੂਰ ਆ? ਸਾਰੀਆਂ ਗੈਰ ਕਾਨੂੰਨੀ ਨੇ ਜਿੰਨੀਆਂ ਚੱਲ ਰਹੀਆਂ ਨੇ। ਕਿਹੜਾ ਕੰਮ ਆ ਜਿਹੜਾ ਵਿਧਾਇਕ ਸਾਹਿਬ ਦਾ ਜਿਹੜਾ ਨਜਾਇਜ਼ ਧੰਦਾ ਨਹੀਂ ਚੱਲਦਾ? ਤੁਹਾਡੇ ਮਾਧਿਅਮ ਰਾਹੀਂ ਇੱਕ ਵਿਧਾਇਕ ਸਾਹਿਬ ਦਾ ਹੋਰ ਕਾਰਨਾਮਾ ਦੱਸਦਾ।
ਜੀ ਜੀ।
ਅੱਜ ਜਿੰਨੇ ਪੀਏ ਕੋਈ ਅਕਾਲੀ ਦਲ ਚੋਂ ਕੱਢਿਆ, ਕੋਈ ਕਾਂਗਰਸ ਚੋਂ ਕੱਢਿਆ, ਉਹ ਸਾਰੇ ਪੀਏ ਨੇ ਰੱਖੇ। ਉਹ ਕਿਉਂ ਰੱਖੇ ਆ? ਕਿਉਂ ਪੀਏ ਇਹਦੇ ਲਈ ਦੁਕਾਨਾਂ ਖੋਲ ਕੇ ਬੈਠੇ ਆ। ਅੱਜ ਕਿਸੇ ਸਰਪੰਚ ਦੇ ਅਕਾਊਂਟ 'ਚ ਜਦੋਂ ਫੰਡ ਪੈਂਦਾ ਤਾਂ ਉਹ ਨਾਲ ਹੀ ਆ ਜਾਂਦੇ ਆ, ਇੱਕ ਬਿੱਲ ਕੱਟਦੇ ਆ, ਪੈਸੇ ਨਾਲ ਟ੍ਰਾਂਸਫਰ। ਅੱਜ 8-8 ਮਹੀਨੇ ਹੋ ਗਏ ਲੋਕਾਂ ਦੇ ਸਮਾਨ ਨਹੀਂ ਭੇਜਿਆ। ਕੋਈ ਤੀਰਥ ਆ ਕੋਈ ਜਿਹਦਾ ਨਾਂ ਆ ਰਿਹਾ, ਔਰ ਉਹ ਸਾਰੇ 100-200 ਕਰੋੜ ਰੁਪਈਆ ਪੰਚਾਇਤਾਂ ਦਾ ਕਢਾ ਕੇ ਖਾਈ ਫਿਰਦਾ। ਲੋਕੀ ਸਰਪੰਚ ਅੱਜ ਮਗਰ ਮਗਰ ਰੋਂਦੇ ਫਿਰਦੇ ਆ। ਇੱਕ ਰਿਸ਼ਪਾਲ ਪੀਏ ਆ, ਉਹ ਬੜਾ ਹਰਮਨ ਪਿਆਰਾ ਪੀਏ ਸਾਡੇ ਏਰੀਏ ਦਾ, ਉਹ ਹਰ ਮੰਤਰੀ ਦਾ ਪੀਏ ਹੁੰਦਾ। ਉਹ ਕੀ ਕਰਦਾ? ਲੁੱਟ ਖਸੁੱਟ ਕਰਦਾ। ਉਹ ਸਾਰੀ ਲੁੱਟ ਖਸੁੱਟ ਦਾ ਰਾਹ ਦੱਸਦਾ ਇਹਨਾਂ ਨੂੰ ਵੀ ਲੁੱਟ ਖਸੁੱਟ ਹੋਣੀ ਕਿਹੜੇ ਬੰਨਿਓ। ਉਹ ਜਿਹੜੀਆਂ ਪੰਚਾਇਤਾਂ ਨੇ, ਉਹਨਾਂ ਨੂੰ ਉਹ ਮਿਸਤਰੀ ਪ੍ਰੋਵਾਈਡ ਕਰਦਾ। ਉਹ ਸਰਪੰਚਾਂ ਨੂੰ ਕਹਿੰਦਾ, ਤੁਸੀਂ ਕੰਮ ਨਹੀਂ ਕਰਨ ਜੋਗੇ, ਅਸੀਂ ਕੰਮ ਕਰਕੇ ਜਾਵਾਂਗੇ। ਉਹ ਹਰ ਚੀਜ਼ ਦੇ ਵਿੱਚ ਉਹਦਾ ਕਮਿਸ਼ਨ ਆ, ਉਹ ਕਮਿਸ਼ਨ ਖਾਂਦਾ। ਇਹ ਕਿਹੜਾ ਧੰਦਾ ਜਿਹੜਾ ਕਿ ਮੰਤਰੀ ਨਹੀਂ ਕਰ ਰਿਹਾ? ਬੁੱਢੇਵਾਲ ਖੰਡ ਮਿਲ ਚੋਂ ਇਹ ਪੈਸੇ ਖਾ ਰਹੇ ਨੇ, ਉਹਦਾ ਵੀ ਪਰਦਾ ਜ਼ਾਹਰ ਕਰਾਂਗੇ। ਆਹ ਜਿਹੜੀਆਂ ਸੜਕਾਂ ਪੁੱਟੀਆਂ ਨੇ, ਕੋਈ 10 ਫੁੱਟ ਇੱਥੋਂ ਪੱਟਤੀ, ਕੋਈ 10 ਫੁੱਟ ਉੱਥੋਂ ਪੱਟਤੀ, ਉਹ ਵੀ ਦੱਸਾਂਗੇ ਵੀ ਕਿੰਨੇ ਕਿੰਨੇ ਪੈਸੇ ਖਾ ਗਏ, ਉਹ ਵੀ ਜ਼ਾਹਰ ਕਰਾਂਗੇ। ਮੰਤਰੀ ਸਾਹਿਬ, ਜਿੱਥੇ ਆਏਗਾ, ਤੈਨੂੰ ਹੁਣ ਝੰਡੇ ਲੈ ਕੇ ਟੱਕਰਾਂਗੇ ਅਸੀਂ, ਤੈਨੂੰ ਐ ਨਹੀਂ ਜਾਣ ਦਿੰਦੇ। ਮਤ ਸੋਚੀਂ ਵੀ ਤੂੰ ਸਾਹਨੇਵਾਲ ਚੋਂ ਜਿੱਤ ਕੇ ਚੱਲ ਜਾਏਗਾ। ਅੱਗੇ ਢਿੱਲੋਂ ਰੋਲਿਆ, ਹੁਣ ਤੈਨੂੰ ਰੋਲਾਂਗੇ।
ਤੇ ਪ੍ਰਧਾਨ ਜੀ, ਸਾਡੇ ਦੇਖਣ ਵਾਲਿਆਂ ਨੂੰ ਇਹ ਵੀ ਜ਼ਰੂਰ ਦੱਸੋ ਕਿ ਅੱਜ ਦਾ ਇਹ ਧਰਨਾ ਆਪਣਾ ਅਣਮਿੱਥੇ ਸਮੇਂ ਲਈ ਹੈ ਜਾਂ ਕਿੰਨੀ ਕੁ ਦੇਰ ਚੱਲੇਗਾ?
ਇਹ ਤੇ ਹੁਣ ਦੇਖੋ, ਸਾਡੀ ਸਾਰੀ ਬਾਡੀ ਖੜੀ ਆ, ਸਾਡੀ ਕਰੀਮ ਖੜੀ ਆ ਸਾਰੀ। ਸਾਡੇ ਹੁਣ ਸਲਾਹ ਹੋਊਗੀ, ਇਸ ਤੋਂ ਬਾਅਦ ਚ ਅਸੀਂ ਫਿਰ ਦੱਸਾਂਗੇ ਵੀ ਕੀ ਕਰਨਾ।
ਅੱਛਾ, ਤੁਹਾਨੂੰ ਹਾਲੇ ਤੱਕ ਰੋਕਣ ਦੀ ਕੋਈ ਕੋਸ਼ਿਸ਼ ਕੀਤੀ ਪ੍ਰਸ਼ਾਸਨ ਨੇ ਜਾਂ ਕਿਸੇ ਨੇ ਕੋਈ?
ਨਹੀਂ, ਪ੍ਰਸ਼ਾਸਨ ਦੇ ਪੱਲੇ ਹੀ ਕੱਖ ਨਹੀਂ, ਰੋਕੂ ਕੀ? ਪ੍ਰਸ਼ਾਸਨ ਤੇ ਆਪ ਲੁਕਦਾ ਫਿਰਦਾ। ਆ ਕੇ ਗੱਲ ਤੇ ਕਰੇ ਪ੍ਰਸ਼ਾਸਨ, ਇੱਥੇ ਤੇ ਆਵੇ। ਪ੍ਰਸ਼ਾਸਨ ਤੇ ਆਪਣਾ ਮੂੰਹ ਲੁਕਾਉਂਦਾ ਫਿਰਦਾ, ਆਉਣ ਤੇ ਸਹੀ ਇੱਥੇ। ਕੋਈ ਨਹੀਂ ਆਉਣਾ।
ਹਿਮਾਂਸ਼ੂ ਜੈਨ ਸਾਹਿਬ ਜਿਹੜੇ ਡੀਸੀ ਸਾਹਿਬ, ਉਹ ਤਾਂ ਆਪ ਉੱਥੇ ਸਸਰਾਲੀ ਬੰਨ੍ਹ ਦੇ ਉੱਤੇ ਆ ਕੇ ਬੋਰੇ ਬੂਰੇ ਚੱਕਦੇ ਰਹੇ ਆ, ਹੁਣ ਉਹ ਵੀ ਪੱਲਾ ਝਾੜ ਗਏ ਨੇ।
ਦੇਖੋ, ਬਹੁਤ ਸਤਿਕਾਰਯੋਗ ਨੇ ਜੈਨ ਸਾਹਿਬ, ਨੇਕ ਇਨਸਾਨ ਨੇ, ਪਰ ਡੀਸੀ ਦਾ ਕੰਮ ਬੋਰੇ ਚੱਕਣਾ ਨਹੀਂ ਹੁੰਦਾ। ਡੀਸੀ ਤੇ ਆਰਡਰ ਕਰਨ ਨੂੰ ਹੁੰਦਾ, ਡੀਸੀ ਪਾਲਿਸੀਆਂ ਤੈਅ ਕਰਨ ਨੂੰ ਹੁੰਦਾ, ਡੀਸੀ ਕੰਮ ਕਰਾਉਣ ਨੂੰ ਹੁੰਦਾ। ਡੀਸੀ ਦੇ ਥੱਲੇ ਪੂਰਾ ਐਡਮਿਨਿਸਟ੍ਰੇਟਰ ਹੁੰਦਾ, ਡੀਸੀ ਦੇ ਥੱਲੇ ਪੂਰਾ ਸਿਸਟਮ ਹੁੰਦਾ। ਉਹ ਤੇ ਬੈਠਾ ਕੁਰਸੀ ਤੇ ਫੋਨ ਮਾਰੇ ਵੀ ਆ ਇੰਨੇ ਆਹ ਕੰਮ ਕਰਨਾ, ਨਾ ਮਤਲਬ ਹੀ ਨਹੀਂ ਨਾ ਹੋਵੇ। ਪਰ ਕਿਤੇ ਨਾ ਕਿਤੇ ਡੀਸੀ ਵੀ ਸਾਡਾ ਬੇਵਸ, ਉਹਦੇ ਵੀ ਹੱਥ ਬੰਨ੍ਹੇ ਆ। ਦਿੱਲੀ ਦਾ ਇੱਕ ਇੱਕ ਬਾਂਦਰ ਉਹ ਨਾਲ ਐਮਐਲਏਆਂ ਦੇ ਬੈਠਾ, ਦਿੱਲੀ ਦਾ ਇੱਕ ਇੱਕ ਬਾਂਦਰ ਸਾਡੇ ਦਫ਼ਤਰਾਂ 'ਚ ਬੈਠਾ। ਕੰਮ ਤੇ ਇੱਥੇ ਕੇਜਰੀਵਾਲ ਚਲਾ ਰਿਹਾ। ਆਹ ਜਿਹੜੇ 92 ਮੂਰਤੀਆਂ ਤੁਰੀਆਂ ਫਿਰਦੀਆਂ, ਇਹਨਾਂ ਦੇ ਪੱਲੇ ਕੱਖ ਨਹੀਂ ਜੇ। ਇਹਨਾਂ ਦੇ ਕਹਿਣ ਤੇ ਹੌਲਦਾਰ ਨਹੀਂ ਕੰਮ ਕਰਦਾ, ਬਾਕੀ ਜਿਆਦਾ ਨੇ ਕਿਸੇ ਨੇ ਕੀ ਕਰਨਾ।
ਠੀਕ ਹੈ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ। ਅਸੀਂ ਆਸ ਕਰਦੇ ਹਾਂ ਕਿ ਤੁਹਾਡੇ ਜੋ ਵੀ ਤੁਸੀਂ ਮਨਸ਼ਾ ਲੈ ਕੇ ਇੱਥੇ ਆਏ ਆ, ਤੁਹਾਡੀ ਉਮੀਦਾਂ ਨੂੰ ਬੂਰ ਪਵੇ ਤੇ ਇਲਾਕੇ ਦਾ ਜਿਹੜਾ ਬੰਨ੍ਹ ਦੁਬਾਰਾ ਤੋਂ ਬਣੇ ਤੇ ਲੋਕ ਵੀ ਰਾਹਤ ਦੀ ਸਾਂਸ ਲੈਣ। ਤੇ ਆਪਣੇ ਸਹਿਯੋਗੀ ਕੈਮਰਾਮੈਨ ਬਲਕਾਰ ਸਿੰਘ ਦੇ ਨਾਲ ਮੈਂ ਸੋਨੂ ਮੰਗਲੀ, ਧੰਨਵਾਦ, ਸਤਿ ਸ੍ਰੀ ਅਕਾਲ।